बिना बदले, बिना डरे, जज्बा सच का लिए, सच दिखाते हैं हम।
P S D news channel ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਰੋੜੀਕਪੂਰਾ ਵਿਖੇ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਸੱਤ ਰੋਜ਼ਾ ਸਮਰ ਕੈਂਪ ਲਗਾਇਆ। ਡਾਕਟਰ ਜਲੰਧਰ ਸਿੰਘ ਜੈਤੋ ਦੇ ਪਿੰਡ ਰੋੜੀਕਪੂਰਾ ਦੇ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਸੱਤ ਰੋਜ਼ਾ summer camp Guru Gobind Singh study circle ਵੱਲੋਂ ਆਯੋਜਿਤ ਕੀਤਾ ਗਿਆ, ਜਿੱਥੇ ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ ਅਤੇ ਨਸ਼ਿਆਂ ਦੇ ਵਿਰੁੱਧ ਅਤੇ ਆਪਣੇ ਵਿਰਸੇ ਨਾਲ ਜੁੜਨ ਲਈ ਅਤੇ ਇੱਕ ਚੰਗਾ ਇਨਸਾਨ ਬਣਨ ਲਈ, ਆਪਣੀ ਜ਼ਿੰਦਗੀ ਵਿੱਚ ਚੰਗਾ ਮੁਕਾਮ ਹਾਸਲ ਕਰਨ ਲਈ ਜਾਗਰੂਕ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਜੀ ਦੇ ਸੇਵਾਦਾਰ ਬਾਬਾ ਰਣਜੀਤ ਸਿੰਘ, ਡਾਕਟਰ ਪਾਲ ਸਿੰਘ, ਤਾਰਾ ਸਿੰਘ, ਬਿੰਦਰ ਸਿੰਘ ਜੀ ਪਟਵਾਰੀ, ਹੈਪੀ ਸ਼ਰਮਾ ਮੈਂਬਰ ਪੰਚਾਇਤ ਹਾਜ਼ਰ ਸਨ। ਇਸ ਮੌਕੇ ਗੁਰਦੁਆਰਾ ਸਾਹਿਬ ਜੀ ਦੇ ਸੇਵਾਦਾਰਾਂ ਨੇ ਆਇਆ ਹੋਇਆ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ। ਮਾਸਟਰ ਰਣਜੀਤ ਸਿੰਘ ਜੀ ਖੱਚੜਾ ਨੇ ਬੱਚਿਆਂ ਨੂੰ ਨਸ਼ਾ ਨਾ ਕਰਨ ਲਈ ਪ੍ਰੇਰਿਤ ਕੀਤਾ ਗਿਆ। ਕੈਮਰਾਮੈਨ ਦੇ ਨਾਲ ਪੱਤਰਕਾਰ ਰਛਪਾਲ ਹੈਪੀ ਸ਼ਰਮਾ, ਬਿਊਰੋ ਫਰੀਦਕੋਟ ਦੀ ਖਾਸ ਰਿਪੋਰਟ।
ਬਸ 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 ਬਸ। ਆਹ ਪਾਣੀ ਦੱਸਿਓ ਵੀ ਕਿਵੇਂ ਹੈ, ਸਾਫ਼ ਹੈ?
ਨਹੀਂ।
ਸਾਫ਼ ਹੈ ਕਿ ਮੈਲਾ ਹੈ?
ਮੈਲਾ।
ਆਹ ਦੇਖਿਓ, ਸਾਫ਼ ਹੈ?
ਹਾਂਜੀ।
ਇਹ ਰੱਖ ਦਿਓ ਜੀ। ਇਹਦੇ ਵਿੱਚ ਹੋਰ ਪਾਣੀ ਪਾਇਓ, ਪਾਈ ਜਾਇਓ, ਪਾਈ ਜਾਓ, ਕੋਈ ਨਹੀਂ, ਪਾਈ ਚੱਲੋ। ਹੁਣ ਦੇਖੋ ਵੀ ਇਹਦਾ ਰੰਗ ਕੀ ਹੁੰਦਾ ਜਾਂਦਾ ਹੈ। ਛੱਡਿਓ ਮਾੜਾ ਜਿਹਾ, ਛੱਡਿਓ। ਹੁਣ ਕੀ ਹੁੰਦਾ ਜਾਂਦਾ ਇਹ ਪਾਣੀ? ਹੋ ਗਿਆ ਸਾਫ਼?
ਨਹੀਂ।
ਪੂਰਾ ਤਾਂ ਨਹੀਂ ਹੋਇਆ, ਪਹਿਲਾਂ ਨਾਲੋਂ ਹੋ ਗਿਆ। ਜੇ ਮੈਂ ਇਹਦੇ ਵਿੱਚ ਪਾਣੀ ਪਾਈ ਜਾਵਾਂ, ਪਾਈ ਜਾਵਾਂ, ਲਗਾਤਾਰ ਪਾਈ ਜਾਵਾਂ, ਫਿਰ ਕੀ ਹੋਊਗਾ ਬਈ ਇਹ? ਛੱਡ ਦਿਓ, ਛੱਡ ਦਿਓ।
ਜਿਹੜਾ ਗੰਦਾ ਪਾਣੀ ਹੋਊਗਾ ਉਹ ਨਿਕਲ ਜੂਗਾ ਤੇ ਦੂਜਾ
ਵਾਹ ਬਈ ਵਾਹ, ਕੀ ਹੋ ਜਾਊਗਾ?
ਗੰਦਾ ਪਾਣੀ ਨਿਕਲ ਜੂਗਾ।
ਗੰਦਾ ਪਾਣੀ ਤੇ ਕੱਪ 'ਚ ਕੀ ਰਹਿ ਜਾਊਗਾ ਬਈ?
ਨਿਕਲ ਜੂਗਾ। ਸਾਫ਼ ਪਾਣੀ।
ਸਾਨੂੰ ਕੀ ਸਮਝ ਆਈ ਇਹਦੇ ਤੋਂ ਬਈ? ਕੀ ਸਮਝ ਲੱਗੀ ਇਹਦੇ ਤੋਂ?
ਸਿੱਖਿਆ ਮਿਲੀ।
ਬੱਲੇ ਬੱਲੇ ਬਈ, ਕਮਾਲ ਹੋ ਗਈ। ਕੀ ਸਿੱਖਿਆ ਮਿਲ ਗਈ ਬਈ?
ਜੇ ਆਪਾਂ ਨੂੰ ਚੰਗੀ ਸੰਗਤ ਮਿਲ ਜੇ ਤਾਂ ਆਪਾਂ ਆਪਣੀਆਂ ਸਾਰੀਆਂ ਗਲਤੀਆਂ ਹੌਲੀ ਹੌਲੀ ਛੱਡਦੇ ਜਾਂਦੇ ਹਾਂ ਅਤੇ ਆਪਾਂ ਇੱਕ ਚੰਗੇ ਇਨਸਾਨ ਬਣ ਜਾਂਦੇ ਹਾਂ।
ਹਾਂ, ਹੋਰ ਬਈ ਬਾਕੀ ਵੀ, ਬਾਕੀ ਵੀ ਦੱਸੋ ਕੀ ਸਿੱਖਿਆ ਮਿਲੀ? ਆ ਨਿੱਕਾ ਜਿਹਾ ਕਹਿੰਦਾ ਵੀ ਸਿੱਖਿਆ ਮਿਲ ਗਈ। ਹੋਰ ਵੀ ਨਿੱਕੇ, ਨਿੱਕਿਆਂ ਤੋਂ ਪਹਿਲਾਂ ਪੁੱਛ ਲਈਏ। ਹੋਰ ਵੀ ਨਿੱਕੇ ਬਈ ਕੀ ਸਿੱਖਿਆ ਮਿਲੀ ਪੁੱਤ? ਸੋਚੋ।
ਆਪਾਂ ਨੂੰ ਗੰਦੀਆਂ ਚੀਜ਼ਾਂ ਪੀਣੀਆਂ ਚਾਹੀਦੀਆਂ।
ਗੰਦੀਆਂ ਚੀਜ਼ਾਂ ਨਹੀਂ ਪੀਣੀਆਂ ਚਾਹੀਦੀਆਂ। ਵੈਰੀ ਗੁੱਡ ਬਾਈ। ਹੋਰ ਬਾਈ?
ਨਹੀਂ ਬੋਲਣਾ।
ਹੈ, ਝੂਠ ਨਹੀਂ ਬੋਲਣਾ ਚਾਹੀਦਾ। ਹੋਰ ਬਾਈ?
ਪਾਣੀ ਬਰਬਾਦ ਨਹੀਂ ਕਰਨਾ ਚਾਹੀਦਾ।
ਹਾਂ, ਵੈਰੀ ਗੁੱਡ ਬਾਈ, ਪਾਣੀ ਬਰਬਾਦ ਨਹੀਂ ਕਰਨਾ ਚਾਹੀਦਾ, ਸ਼ਾਬਾਸ਼, ਵੈਰੀ ਗੁੱਡ। ਹੋਰ ਬਾਈ? ਹੋਰ?
ਆਪਾਂ ਨੂੰ ਡੋਲਣਾ ਨਹੀਂ ਚਾਹੀਦਾ।
ਪਾਣੀ ਨੂੰ ਡੋਲਣਾ ਨਹੀਂ ਚਾਹੀਦਾ। ਹੋਰ ਬਾਈ? ਹੋਰ ਬਾਈ, ਹੋਰ? ਸ਼ਾਬਾਸ਼। ਚਲੋ ਵੱਡਿਆਂ ਚੋਂ ਬਈ ਕੋਈ। ਹਾਂ, ਦੱਸ ਪੁੱਤ, ਦੱਸ।
ਆਪਣਾ ਮਨ ਮੈਲਾ ਹੋਵੇ, ਆਪਾਂ ਗੁਰਬਾਣੀ ਪੜ੍ਹ ਕੇ ਸਾਫ਼ ਕਰ ਲੈਣਾ।
ਵੈਰੀ ਗੁੱਡ ਬਈ, ਮਨ ਮੈਲਾ ਹੋਵੇ ਗੁਰਬਾਣੀ ਪੜ੍ਹ ਕੇ ਉਹਨੂੰ ਸਾਫ਼ ਕਰ ਲੈਣਾ ਚਾਹੀਦਾ ਹੈ। ਚਲੋ ਇਹਦੇ ਨਾਲ ਹੀ ਜੁੜਦੀ ਨਾ ਇੱਕ, ਜਿਵੇਂ ਵੀਰ ਜੀ ਨੇ ਗੱਲ ਤੁਹਾਨੂੰ ਕਹਾਣੀਆਂ ਸੁਣਾਈਆਂ, ਐਂ ਇੱਕ ਮੈਂ ਗੱਲ ਸੁਣਾਉਣਾ ਤੁਹਾਨੂੰ, ਇਹਦੇ ਨਾਲ ਹੀ ਜੁੜਦੀ ਆ ਪੁੱਤ। ਕਹਿੰਦੇ ਨਾ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕੌਣ ਹੁੰਦੇ ਸੀ ਬਈ? ਹਾਂ, ਭਾਈ ਮਰਦਾਨਾ ਜੀ। ਬਹੁਤ ਸਿਆਣੇ ਬੱਚੇ ਹੋ ਬਈ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨਾ ਕਿੱਥੇ ਜਾ ਗਏ ਸੀ ਉਹ? ਕੀ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਦੁਆਰਾ ਸਾਹਿਬ, ਅੰਦਰਲਾ ਗੁਰਦੁਆਰਾ ਸਾਹਿਬ ਪਿੰਡ ਰੋੜੀਕਪੂਰਾ ਵਿਖੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਸੱਤ ਰੋਜ਼ਾ ਗਿਆਨ ਅੰਜਨ ਸਮਰ ਸਕੂਲ ਚਲਾਇਆ ਜਾ ਰਿਹਾ ਹੈ। ਇਹਦੇ ਵਿੱਚ ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ ਦੀ ਬਹਾਲੀ ਦੇ ਲਈ, ਚੰਗੇ ਗੁਣਾਂ ਦੇ ਧਾਰਨੀ ਹੋਣ ਦੇ ਲਈ, ਆਪਣੇ ਵਿਰਸੇ ਦੇ ਨਾਲ ਜੋੜਨ ਲਈ, ਇਤਿਹਾਸਕ ਪ੍ਰੇਰਨਾਵਾਂ ਰਾਹੀਂ ਆਪਣੀ ਮੰਜ਼ਿਲ ਪ੍ਰਾਪਤੀ ਲਈ ਅਤੇ ਇੱਕ ਚੰਗੇ ਇਨਸਾਨ ਬਣਨ ਦੀ ਪ੍ਰੇਰਨਾ ਦੇਣ ਦੇ ਲਈ ਇਹ ਕੈਂਪ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਰੋੜੀਕਪੂਰਾ ਦੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਯੂਨਿਟ ਦੇ ਸਾਰੇ ਵੀਰਾਂ ਨੇ ਰਲ ਕੇ ਰੋਜ਼ਾਨਾ ਬੱਚਿਆਂ ਨਾਲ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਗੱਲਾਂ ਬਾਤਾਂ, ਗੁਰ ਇਤਿਹਾਸ ਦੀਆਂ ਬਾਤਾਂ, ਸ਼ਾਰਟ ਫਿਲਮਾਂ, ਖੇਡਾਂ ਅਤੇ ਉਹਨਾਂ ਦੀ ਰਿਫਰੈਸ਼ਮੈਂਟ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਅਸੀਂ ਆਸ ਕਰਦੇ ਹਾਂ ਵੀ ਜਿਹੜੇ ਵੀ ਬੱਚੇ ਇਸ ਕੈਂਪ ਦੇ ਵਿੱਚ ਆਉਣਗੇ, ਉਹ ਹਮੇਸ਼ਾ ਹੀ ਲਗਾਤਾਰ ਜ਼ਿੰਦਗੀ ਦੇ ਵਿੱਚ ਇਸ ਕੈਂਪ ਤੋਂ ਸਿੱਖੀਆਂ ਗੱਲਾਂ ਗੁਰਬਾਣੀ ਦੀਆਂ, ਉਹ ਮਹਾਨ ਨਿਰਮੋਲ ਮੋਤੀ ਜਿਹੜੇ ਮਾਣਕ ਮੋਤੀ ਨੇ ਗੁਰਬਾਣੀ ਦੇ, ਜਿਹੜੇ ਸਾਡੀ ਜ਼ਿੰਦਗੀ ਨੂੰ ਸੁਚੱਜਾ ਬਣਾਉਣ ਦੇ ਲਈ, ਜ਼ਿੰਦਗੀ ਨੂੰ ਸਫਲ ਬਣਾਉਣ ਦੇ ਲਈ ਲੋੜੀਂਦੇ ਨੇ, ਉਹਨਾਂ ਸਾਰਿਆਂ ਨੂੰ ਯਾਦ ਰੱਖਦਿਆਂ ਹੋਇਆਂ ਆਪਦੇ ਮਾਤਾ ਪਿਤਾ ਦੀ ਸੇਵਾ ਕਰਨਗੇ, ਆਪਣੇ ਇਸ ਨਗਰ ਦਾ, ਇਸ ਦੇਸ਼ ਦਾ, ਕੌਮ ਦਾ ਨਾਮ ਰੌਸ਼ਨ ਕਰਨਗੇ। ਅਤੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਅੱਜ ਨਸ਼ਿਆਂ ਵਰਗੀਆਂ, ਅੱਜ ਬਿਰਧ ਆਸ਼ਰਮਾਂ ਵਰਗੀਆਂ, ਦਾਜ ਦਹੇਜ ਵਰਗੀਆਂ, ਭਰੂਣ ਹੱਤਿਆ ਵਰਗੀਆਂ ਜਾਂ ਅਸ਼ਲੀਲਤਾ ਵਰਗੀਆਂ ਜਿਹੜੀਆਂ ਬੁਰਾਈਆਂ ਨੇ, ਉਹਨਾਂ ਤੋਂ ਇਹ ਬੱਚੇ ਆਪ ਦੂਰ ਰਹਿ ਕੇ ਸਾਡੇ ਇਸ ਨਗਰ ਨੂੰ, ਇਸ ਸਮਾਜ ਨੂੰ, ਇਸ ਕੌਮ ਨੂੰ ਜਿਹੜਾ ਉਹ ਇਸ ਤੋਂ ਬਚਾਉਣ ਦੀ ਕੋਸ਼ਿਸ਼ ਕਰਨਗੇ। ਅਤੇ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਟੱਡੀ ਸਰਕਲ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਸ਼ੇ ਦੇ ਨਾਲ ਨਰੋਆ ਅਤੇ ਸੁਨਹਿਰਾ ਸਮਾਜ, ਨੈਤਿਕ ਕਦਰਾਂ ਕੀਮਤਾਂ ਵਾਲਾ ਸਮਾਜ ਸਿਰਜਣ ਦਾ ਜਿਹੜਾ ਉਦੇਸ਼ ਹੈ, ਸਾਡਾ ਉਦੇਸ਼ ਜਿਹੜਾ ਸਰਬੱਤ ਦਾ ਭਲਾ ਹੈ, ਉਹ ਪੂਰਾ ਕਰਨ ਦੇ ਲਈ ਇਹ ਬੱਚੇ ਜਿਹੜਾ ਹੈ ਉਹ ਆਪਣਾ ਤਨ ਮਨ ਲਾਉਣਗੇ। ਇਹਨਾਂ ਹੀ ਭਾਵਨਾ ਦੇ ਨਾਲ ਅਸੀਂ ਸਾਰੇ ਵੀ ਰਲ ਕੇ ਇਹ ਜਿਹੜਾ ਗਿਆਨ ਅੰਜਨ ਸਮਰ ਕੈਂਪ ਸ਼ੁਰੂ ਕਰ ਰਹੇ ਹਾਂ। ਗੁਰੂ ਸਾਹਿਬ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਆਪ ਜੀ ਦਾ ਵੀ ਇਸ ਕੈਂਪ ਦੀ ਜਿਹੜੀ ਉਹ ਰਿਕਾਰਡਿੰਗ ਕਰਨ ਦੇ ਲਈ, ਕਵਰੇਜ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।